ਸੀਵਰੇਜ ਦੇ ਪਾਣੀ ਕਰਕੇ ਸਾਡੇ ਸ਼ਹਿਰ ਦੀਆਂ ਸੜਕਾਂ ਟੁੱਟ ਰਹੀਆਂ ਸੀ। ਉਹ ਜਦੋਂ ਪਾਣੀ ਦੀ ਨਿਕਾਸੀ ਪ੍ਰੋਪਰ ਹੋ ਗਈ ਤਾਂ ਸੜਕਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਤਾਂ ਉਸ ਤੋਂ ਬਾਅਦ ਅਸੀਂ ਇਹ ਸਾਰੀਆਂ ਐਂਟਰੀ ਪੁਆਇੰਟਸ ਨੂੰ ਬਹੁਤ ਵਧੀਆ ਬਣਾਵਾਂਗੇ। ਪਾਈਪਲਾਈਨ ਲਈ 28 ਕਰੋੜ 38 ਲੱਖ 54 ਹਜ਼ਾਰ ਦਾ ਟੈਂਡਰ ਲੱਗਿਆ ਔਰ ਜਿਹੜਾ ਟੋਟਲ ਇਹ ਪ੍ਰੋਜੈਕਟ ਹੈ, ਇਹ 43 ਕਰੋੜ 90 ਲੱਖ ਦਾ ਪ੍ਰੋਜੈਕਟ ਹੈ।
ਆਪਣਾ ਮਾਨਸਾ ਸ਼ਹਿਰ ਸੀਵਰ ਦੇ ਪਾਣੀ ਨਾਲ ਜੂਝ ਰਿਹਾ ਹੈ, ਕੱਲੇ ਕੱਲੇ ਵਾਰਡਾਂ ਦੇ ਵਿੱਚ ਜਾਂ ਸੜਕਾਂ ਦੇ ਵਿੱਚ। ਤਾਂ ਹੁਣ ਪੰਜਾਬ ਸਰਕਾਰ ਨੇ ਅਤੇ ਡਾਕਟਰ ਵਿਜੇ ਸਿੰਗਲਾ ਜੀ MLA ਸਾਹਿਬ ਨੇ ਬਹੁਤ ਮਿਹਨਤ ਕਰਕੇ ਜੋ ਕਿ ਅੱਜ ਇਹ ਫੰਡ ਲਿਆਂਦਾ ਗਾ, ਜੋ ਕਿ ਇਹ ਪੈਪ ਸੀਵਰ ਲਾਈਨ ਦੀ ਸਿੱਧੀ ਸਹਾਰਨੇ ਚੋਅ 'ਚ ਪਾਈ ਜਾਊਗੀ।
ਜਿਹੜੀ ਟੋਟਲ ਮਤਲਬ 43.90 ਕਰੋੜ ਰੁਪਇਆ, 44 ਕਰੋੜ ਖਰਚ ਹੋਣਾ ਔਰ ਉਹਦੇ ਚੋਂ 28 ਕਰੋੜ 38 ਲੱਖ 54 ਹਜ਼ਾਰ ਹੈ ਜਿਹੜਾ ਉਹ ਪਾਈਪਲਾਈਨ ਲਈ। ਸੜਕਾਂ ਬਣਾਉਣੀਆਂ ਔਰ ਜਿੱਥੇ ਜਿੱਥੇ ਮਤਲਬ ਹੋਰ ਇਨਫਰਾਸਟ੍ਰਕਚਰ ਦੀ ਲੋੜ ਹੈ, ਪ੍ਰੈਸ਼ਰ ਪੰਪ, ਮਤਲਬ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਡਿਟੇਲ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ। ਪਾਈਪਲਾਈਨ ਲਈ 28 ਕਰੋੜ 38 ਲੱਖ 54 ਹਜ਼ਾਰ ਦਾ ਟੈਂਡਰ ਲੱਗਿਆ ਔਰ ਜਿਹੜਾ ਟੋਟਲ ਇਹ ਪ੍ਰੋਜੈਕਟ ਹੈ, ਇਹ 43 ਕਰੋੜ 90 ਲੱਖ ਦਾ ਪ੍ਰੋਜੈਕਟ ਹੈ, ਜਿਹਦੇ 'ਚ ਜਿਹੜੀ ਬਾਕੀ ਰਕਮ ਹੈ ਉਹ 10 ਮਹਿਕਮੇ ਹੈ, ਉਹਨਾਂ ਦੇ NOCs, ਸੜਕਾਂ ਬਣਾਉਣੀਆਂ ਔਰ ਜਿੱਥੇ ਜਿੱਥੇ ਮਤਲਬ ਹੋਰ ਇਨਫਰਾਸਟ੍ਰਕਚਰ ਦੀ ਲੋੜ ਹੈ, ਪ੍ਰੈਸ਼ਰ ਪੰਪ, ਮਤਲਬ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਡਿਟੇਲ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ। ਜਿਹੜੀ ਟੋਟਲ ਮਤਲਬ 43.90 ਕਰੋੜ ਰੁਪਇਆ, 44 ਕਰੋੜ ਖਰਚ ਹੋਣਾ ਔਰ ਉਹਦੇ ਚੋਂ 28 ਕਰੋੜ 38 ਲੱਖ 54 ਹਜ਼ਾਰ ਹੈ ਜਿਹੜਾ ਉਹ ਪਾਈਪਲਾਈਨ ਲਈ ਪਾਇਆ ਹੋਇਆ। ਔਰ ਇਸ ਤੋਂ ਬਿਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸ਼ਹਿਰ ਦੀਆਂ ਐਂਟਰੀ ਹੈ, ਸ਼ਹਿਰ ਦੀਆਂ ਸੜਕਾਂ ਨੇ, ਉਹਦਾ ਕੰਮ ਜਦੋਂ ਇਹ, ਕਿਉਂਕਿ ਸੀਵਰੇਜ ਦੇ ਪਾਣੀ ਕਰਕੇ ਸਾਡੇ ਸ਼ਹਿਰ ਦੀਆਂ ਸੜਕਾਂ ਟੁੱਟ ਰਹੀਆਂ ਸੀ, ਉਹ ਜਦੋਂ ਪਾਣੀ ਦੀ ਨਿਕਾਸੀ ਪ੍ਰੋਪਰ ਹੋ ਗਈ ਤਾਂ ਸੜਕਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਤਾਂ ਉਸ ਤੋਂ ਬਾਅਦ ਅਸੀਂ ਇਹ ਸਾਰੀਆਂ ਐਂਟਰੀ ਪੁਆਇੰਟਸ ਨੂੰ ਬਹੁਤ ਵਧੀਆ ਬਣਾਵਾਂਗੇ। ਇਹ 31 ਮਾਰਚ 2026 ਤੋਂ ਪਹਿਲਾਂ ਜਿਹੜਾ ਇਹ ਸਾਰਾ ਕੰਮ ਹੈ, ਉਹ ਸੜਕ ਬਣਾਉਣ ਦਾ ਵੀ ਔਰ ਸੀਵਰੇਜ ਦਾ ਜਿਹੜਾ ਮਤਲਬ ਪਾਈਪਲਾਈਨ ਅੱਗੇ ਡਰੇਨ ਸਿੱਟਣ ਦਾ ਕੰਮ ਹੈ ਜਿਹੜਾ ਅਸੀਂ ਕੰਪਲੀਟ ਕਰਾਂਗੇ। ਇਹ ਟੋਟਲ 10 ਡਿਪਾਰਟਮੈਂਟ ਹੈ, ਜਿਨ੍ਹਾਂ ਨੂੰ ਸਾਰਿਆਂ ਨੂੰ ਅਸੀਂ NOCs ਵਾਸਤੇ ਡਿਪਾਰਟਮੈਂਟ ਨੇ, ਸੀਵਰੇਜ ਬੋਰਡ ਨੇ ਅਪਲਾਈ ਕਰਤਾ। ਉਹ ਮੈਨੂੰ ਲੱਗਦਾ ਬਹੁਤ ਜਲਦੀ, ਜਦੋਂ ਤੱਕ ਸਾਡੇ ਟੈਂਡਰ ਖੁੱਲਣਗੇ, ਉਸ ਤੋਂ ਪਹਿਲਾਂ ਪਹਿਲਾਂ ਅਸੀਂ NOCs ਲੈ ਲਾਂਗੇ। ਇੱਥੋਂ ਜਵਾਹਰਕੇ ਤੋਂ ਬਾਅਦ ਨੰਗਲ, ਨੰਗਲ ਤੋਂ ਬਾਅਦ ਸਿੱਧਾ ਸਹਾਰਨਾ ਚੋਅ 'ਚ ਡਿੱਗੇਗੀ, ਕਿ ਸੀਵਰੇਜ ਟ੍ਰੀਟਮੈਂਟ ਕਰਕੇ ਪਾਣੀ ਨੂੰ ਅਸੀਂ ਉੱਥੇ ਸੁੱਟਣਾ। ਉਹ ਥਰਮਲ 'ਚ ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕਰਕੇ ਚੁੱਕਿਆ, ਥਰਮਲ 'ਚ ਕੀ ਸੀਗਾ ਵੀ ਜਿਹੜਾ ਪ੍ਰੋਜੈਕਟ ਹੈ ਸਾਡਾ ਬਹੁਤ ਕਾਸਟਲੀ ਬਣ ਗਿਆ ਸੀ, ਪਲੱਸ ਹਰ ਸਾਲ ਜਿਹੜੀ ਉਹਦੀ ਮੇਨਟੇਨੈਂਸ ਦਾ ਜਿਹੜਾ ਖਰਚਾ ਹੈ, ਉਹ 18-20 ਕਰੋੜ ਸੀ, ਜਿਹੜਾ ਕਿ ਮਿਊਨਿਸਪੈਲਿਟੀ ਨੂੰ ਝੱਲਣਾ ਕਾਫੀ ਔਖਾ ਸੀ। ਇਸ ਤਰ੍ਹਾਂ ਕੁਝ ਨਹੀਂ ਹੈ, ਜਿਹੜਾ ਟ੍ਰੀਟਮੈਂਟ ਕੀਤਾ ਪਾਣੀ ਉਹ ਜਾ ਸਕਦਾ, NGT ਦੀ ਗਾਈਡਲਾਈਨ ਦੇ ਮੁਤਾਬਕ ਹੀ ਹੋਊਗਾ, ਕਿਉਂਕਿ ਅਸੀਂ ਇੱਥੇ ਕੋਈ ਸੀਵਰੇਜ ਦਾ ਪਾਣੀ ਨਹੀਂ ਭੇਜ ਰਹੇ, ਉਹਨੂੰ ਟ੍ਰੀਟਮੈਂਟ ਕਰਕੇ ਭੇਜ ਰਹੇ ਹਾਂ। ਹੁਣ ਵੀ ਤਾਂ ਖੇਤਾਂ 'ਚ ਪਾਣੀ ਲੱਗਦਾ ਹੈ।
ਹੁਣ ਵੀ ਉਹ ਖੇਤਾਂ 'ਚ ਇੱਥੇ ਸਾਰੇ ਪਾਣੀ ਲੱਗਦਾ ਹੈ। ਮੈਂ ਤਾਂ ਤੁਹਾਨੂੰ ਇਹ ਦੱਸਦਾ ਵੀ ਉਹ ਰਾਹ 'ਚ ਹੀ ਖੇਤਾਂ 'ਚ ਹੀ ਲੱਗ ਜਾ ਕਰੂ, ਉੱਥੋਂ ਤੱਕ ਤਾਂ ਪਹੁੰਚਿਆ ਹੀ ਨਹੀਂ ਕਰਨਾ, ਕਿਉਂਕਿ ਨੰਗਲ, ਸਹਾਰਨਾ ਔਰ ਜਵਾਹਰਕੇ ਬਾਹਰਲੀ ਸਾਈਡ ਹੈ, ਪਾਣੀ ਦੀ ਕਾਫੀ ਲੋੜ ਹੈ। ਇਸ ਲਈ ਜੋ NGT ਦੀ ਗਾਈਡਲਾਈਨਸ ਹੈ, ਉਹਦੇ ਮੁਤਾਬਕ ਹੀ ਪਾਣੀ ਜਾਊਗਾ। Sewerage board, sewerage board.
ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸੀਵਰ ਦੇ ਮੁੱਦੇ ਲਈ, ਜੋ ਕਿ ਬਹੁਤ ਮਤਲਬ ਕਿ ਸਾਲਾਂ ਤੋਂ ਆਪਣਾ ਮਾਨਸਾ ਸ਼ਹਿਰ ਸੀਵਰ ਦੇ ਪਾਣੀ ਨਾਲ ਜੂਝ ਰਿਹਾ ਹੈ। ਇਕੱਲੇ ਇਕੱਲੇ ਵਾਰਡਾਂ ਦੇ ਵਿੱਚ ਜਾਂ ਸੜਕਾਂ ਦੇ ਵਿੱਚ ਤਾਂ ਹੁਣ ਪੰਜਾਬ ਸਰਕਾਰ ਨੇ ਅਤੇ ਡਾਕਟਰ ਵਿਜੇ ਸਿੰਗਲਾ ਜੀ MLA ਸਾਹਿਬ ਨੇ ਬਹੁਤ ਮਿਹਨਤ ਕਰਕੇ ਜੋ ਕਿ ਅੱਜ ਇਹ ਫੰਡ ਲਿਆਂਦਾ ਗਾ, ਜੋ ਕਿ ਇਹ ਪੈਪ ਸੀਵਰ ਲਾਈਨ ਦੀ ਸਿੱਧੀ ਸਹਾਰਨੇ ਚੋਅ 'ਚ ਪਾਈ ਜਾਊਗੀ। ਇਹ ਲਗਭਗ ਟੈਂਡਰ ਦੇ ਵਿੱਚ ਸਾਲ ਦਾ ਸਮਾਂ ਗਾ, ਪਰ MLA ਸਾਹਿਬ ਕਹਿ ਰਹੇ ਵੀ ਆਪਾਂ ਨਾਲ ਸਾਥ ਦੇ ਕੇ ਅਤੇ ਨਾਲ ਖੜ੍ਹ ਕੇ ਆਪਾਂ ਜਲਦ ਤੋਂ ਜਲਦ ਇਹਨੂੰ ਕੰਮ ਨੂੰ ਮੁਕੰਮਲ ਕਰਾਂਗੇ। ਮਤਲਬ ਕਿ ਪੈਪ ਜਿਹੜੀ ਹੈਗੀ ਟਰੀਟਮੈਂਟ ਪਲਾਂਟ ਤੋਂ ਹੋ ਕੇ ਪਿੰਡਾਂ ਦੇ ਰਾਹ ਨੂੰ ਸਹਾਰਨੇ ਨੂੰ ਜਾਣੀ ਹੈ। ਇਸ ਜਿਹੜਾ ਚੋਅ ਹੈ, ਜਿਹੜਾ ਗੰਦਾ ਨਾਲਾ ਗਾ ਸਹਾਰਨੇ ਪਿੰਡ ਦੇ ਵਿੱਚ ਚੋਆ ਕਹਿ ਦਿੰਦੇ, ਉਹਦੇ ਵਿੱਚ ਸਟੋਰ ਹੋਣਾ ਹੈ।